ਲਓ ਜੀ, ਪਿੰਡ ਢਿੱਲਵਾਂ ਕਲਾਂ ਦੇ ਵਿੱਚ 13 ਅਪ੍ਰੈਲ ਨੂੰ, ਜਿਵੇਂ ਸਾਰਿਆਂ ਨੂੰ ਪਤਾ ਹੀ ਹੈ, ਵਿਸਾਖੀ ਦਾ ਮੇਲਾ ਲੱਗਣ ਜਾ ਰਿਹਾ। ਉਹਦੀ ਬਾਬਤ ਸਫਾਈ ਜਿਹੜੀ ਪਿੰਡ ਦੀ ਸ਼ੁਰੂ ਕਰ ਦਿੱਤੀ ਗਈ ਹੈ 12 ਅਪ੍ਰੈਲ ਨੂੰ। ਤੇ ਆਜੋ ਦੇਖੀਏ ਬਾਈ ਕਿਵੇਂ ਕੀਤੀ ਹੈ ਸਫਾਈ। ਫਿਰ ਅੱਜ ਪਿੰਡ ਦੀਆਂ ਐਨ ਰੂੜੀਆਂ ਰੂੜੀਆਂ ਇੱਕ ਵਾਰੀ ਚੱਕਤੀਆਂ। ਤੇ ਸਾਰੇ ਪਿੰਡ ਵਾਸੀਆਂ ਨੂੰ ਅਪੀਲ ਆ ਯਾਰ, ਜਿਹੜੇ ਵੀ ਵੀਰ ਭਰਾ ਰੂੜੀ ਲਾਉਂਦੇ ਆ ਹਨਾ, ਤੇ ਆਪਦੀ ਬਾਉਂਡਰਿੰਗ ਲਾਈਨ ਤੋਂ ਗਾਂਹ ਵਾਲੇ ਪਾਸੇ ਰੂੜੀ ਲਾਇਆ ਕਰੋ, ਤਾਂ ਕਿ ਸੜਕ ਤੇ ਨਾ ਆਵੇ ਮੇਰਾ ਵੀਰ ਭਰਾ। ਤੇ ਹੌਲੀ ਹੌਲੀ ਆਪਾਂ ਸਾਰੀ ਸੈਟਿੰਗ ਕਰ ਰਹੇ ਹਾਂ ਜੀ ਪਿੰਡ ਦੀ। ਸਰਪੰਚ ਸਾਹਿਬ ਲੱਗੇ ਹੋਏ ਆ ਰਾਜੂ ਢਿੱਲੋਂ, ਤੇ ਹੌਲੀ ਹੌਲੀ ਆਪਾਂ ਐਨ ਪਿੰਡ ਨੂੰ ਐਨ ਨਜ਼ਾਰੇਦਾਰ ਬਣਾ ਦਿਆਂਗੇ। ਤੇ ਸਾਰੇ ਵੀਰ ਭਰਾ ਸਾਥ ਦਿਆ ਕਰੋ ਬਾਈ ਯਾਰ। ਤੇ ਆਜੋ ਕਰਾਂ ਦੀ ਵੇਖੀਏ ਫਿਰ ਅੱਜ ਜਿਹੜੇ ਪਿੰਡ ਦੇ ਵਿੱਚ ਕੀ ਕੀ ਕੰਮ ਹੋਇਆ। ਵੈਸੇ ਤਾਂ ਪਿੰਡ 'ਚ ਕੰਮ ਹੋਰ ਵੀ ਬਹੁਤ ਚੱਲੀ ਜਾਂਦੇ ਨਾ, ਅੱਜ ਇੱਕ ਛੋਟੀ ਜਿਹੀ ਵੀਡੀਓ ਬਣਾਈ ਆ, ਆਹ ਜ਼ਰੂਰ ਵੇਖਿਓ ਬਾਈ। ਲੈ ਬਈ, ਤਜਰਬਾ ਕਰਕੇ ਵੇਹਣੇ ਅੱਜ ਵੀ। ਕਹਿੰਦੇ ਹੁੰਦੇ ਵੀਡੀਓ ਤਾਂ ਬਹੁਤ ਵੇਖੀਆਂ ਪੁਲੀ ਸਾਫ਼ ਕਰਦੇ ਟਾਇਰ ਜਿਹਾ ਪਾ ਕੇ, ਤੇ ਅੱਜ ਆਪਣੇ ਪਿੰਡ ਤਜਰਬਾ ਕਰਕੇ ਵੇਹਣੇ ਆ ਵੀ ਪੁਲੀ ਪੱਟੀ ਜਾਂਦੀ ਹੈ ਕਿ ਸਾਫ਼ ਹੀ ਹੁੰਦੀ ਆ। ਨਾ ਨਾ, ਹਲੇ ਨਹੀਂ ਪਾਇਆ। ਲੈ ਵੀ ਪਹਿਲਾਂ ਇਧਰੋਂ ਵਲ ਵੁਲ ਪਾ ਕੇ ਵੇਹਨੇ ਉਧਰੋਂ ਗੁੱਲੇ ਨਾਲ, ਤੇ ਫੇਰ ਕਰਾਂਗੇ ਸੈਟਿੰਗ ਸਾਰੀ। ਤੇ ਦੇਖੀ ਜਾਂਦੀ ਅੱਜ ਵੀ ਇਹ ਸਾਫ਼ ਕਰਦੇ ਆ ਤੇ ਪੱਟਦੇ ਆ। ਆ ਭਰ ਗਈ ਸੀ ਜਮਾਂ ਐਨ ਗੱਬ ਨਾਲ। ਤੇ ਦੇਖਦੇ ਆ।
ਉਧਰੋਂ ਟਾਇਰ ਸਹੀ ਕਰਾ ਲਓ ਪਹਿਲਾਂ।
ਖੜ ਜਾ, ਮੀਡੀਆ ਨੂੰ ਇੱਧਰ ਆ ਜਾਂਦੇ।
ਹੋਰ।
ਹਾਂ, ਮੀਡੀਆ ਨੂੰ ਇੱਧਰ ਆ ਜਾਂਦੇ। ਖੜ ਜਾ।
ਉਹ ਲੰਘ ਜੂਗਾ। ਪਾਣੀ ਚੱਲ ਪਿਆ ਓਏ।
ਗਿਆ, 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 ਗਿਆ।
ਦੂਰ ਹੋ ਜਾਓ, ਕਈ ਵਾਰੀ ਜੜ੍ਹਾਂ 'ਚ ਨਾ ਵੱਜੇ। ਨਹੀਂ, ਨਹੀਂ, ਹੋ ਸਹੀ ਹੋਵੇ ਫਿਰ। ਇਹ ਲੋਟ ਹੀ ਆਈ ਆਉਣਾ ਸੀ। ਉਹਦੀ ਬਣਾਉਣੀ ਸੀ ਜਿਵੇਂ ਦੂਜੀ ਨਹੀਂ ਪਾਉਂਦੇ ਹੁੰਦੇ ਵੀਡੀਓ ਬਣਾ ਕੇ, ਕਿਵੇਂ ਖਿੱਚਦੇ ਜਾਂਦੀ ਨਹੀਂ, ਕਿੰਨੀਆਂ ਆਉਂਦੀਆਂ ਹੁੰਦੀਆਂ।
ਰੀਲਾਂ?
ਨੇੜੇ ਕਰਕੇ, ਹਾਂ।
ਰੀਲਾਂ?
ਹਾਂ।
ਇਹਦੀ ਬਣਾ ਦਿਆਂਗੇ ਆਪਾਂ, ਕੋਈ ਨਹੀਂ, ਇਹਦੇ ਚ ਕੱਢ ਲਾਂਗੇ। ਚੱਕ।
ਜ਼ੂਮ ਕਰਕੇ ਰੱਖ।
ਲੈ ਬਈ, ਉਧਰੋਂ ਨਿਕਲ ਗਿਆ। ਬਸ, ਉਹ ਉੱਥੇ ਹੀ ਸਹੀ ਸੀ। ਆ ਗਿਆ ਟਾਇਰ ਤਾਂ। ਓਏ, ਹੱਥ ਨਾ ਪਾ ਕੇ ਖਿੱਚ ਲੋ ਖਾਂ।
ਸਰਗੇ ਨੂੰ ਕਿੰਨੇ ਜਨਤਾ ਨਹੀਂ ਵਧੀਆ ਤੁਰਿਆ ਜਾਂਦਾ ਸੀ ਉਦੋਂ। ਪੌੜੀ ਨਵੀਂ ਬਣਾ ਦੇਣੀ ਸੀ ਆਪਾਂ।
ਮੋੜ ਲਾਉਂ ਹੀ ਪਿੰਡ ਬਣਾ ਲਾ ਪਹਿਲਾਂ।
ਸਰੀਆ ਸਿੱਧਾ ਹੋ ਗਿਆ ਯਾਰ। ਹਾਂ।
ਆਵੇ ਬਾਕੀ ਆਪਣੇ ਕੋਲ ਸਰੀਏ ਵਾਲਾ ਬੰਦਾ ਆ ਗਿਆ। ਹੋਰ ਆਉਂਦੇ।
ਹੋਰ ਕਰੋ ਯਾਰ, ਹੋਰ ਕਰੋ।
ਨਹੀਂ, ਉਹ ਕਹਿੰਦਾ ਤੱਤਾ ਨੇੜੋਂ ਮੋੜੋ, ਨੇੜੋਂ।
ਨੇੜੋਂ ਇੱਥੇ। ਸਰੀਆ ਕਿ ਤਾਰ ਆ ਯਾਰ, ਉਹੀ ਮੁੜੀ ਜਾਂਦਾ ਕਿ ਜਾਨ ਹੀ ਜਾਂਦੇ ਇਹਦੇ ਚ।
ਇਹਦੇ ਮੂੰਹ ਵੀ ਹੈਗਾ।
ਇਹ ਅੱਖ 'ਚ ਨਾ ਵੱਜੇ ਬੜਕ ਕੇ। ਬਸ ਚਲੋ।
4x4 ਲਾ ਕੇ ਫੈੜ ਦੇ।
ਆ
ਪਰੇ ਯਾਰ।
ਪਰੇ ਆ ਜਾ, ਪਰੇ।
ਚੱਲ ਗਿਆ, ਚੱਲ ਗਿਆ, ਚੱਲ ਗਿਆ।
ਆ ਤੇਰੀ।
ਸਮਾਨਾ ਫੇਰ ਨਾ ਜਾਵੇ ਹੁਣ।
ਆ
ਟਾਇਰ ਖਿੱਚ ਲੈਂਦੇ ਆ।
ਚੱਕ ਯਾਰ ਰਾਜੂ।
ਯਾਰ ਹੁਣ ਕੀ ਹੋਣਾ?
ਹੁਣ ਤਾਂ ਆਪੇ ਲੈ ਜੂ ਧੱਕ ਕੇ ਪਾਣੀ।
ਉਹ ਗੱਟੇ ਵੇਖ।
ਲੈ ਵੀ ਮਿਸ਼ਨ ਕੰਪਲੀਟ ਹੋ ਗਿਆ ਸਾਫ ਪੂਰਾ। ਰਾਜੂ ਹੁਣ ਇੱਧਰ ਨੂੰ ਆ ਗਿਆ ਹੈਂ। ਪੁਲੀ ਪਾਲੀ ਨੂੰ ਸਾਫ਼ ਕਰਕੇ ਰਾਜੂ ਹੁਣ ਇੱਧਰ ਚਕਾਈ ਜਾਂਦਾ ਮਲਬਾ। ਕਹਿੰਦੇ ਵਿਸਾਖੀ ਦਾ ਮੇਲਾ ਰਾਜੂ ਨੇ ਵੇਖਣਾ ਮੁੰਡਿਓ। ਇਹ ਕਹਿੰਦਾ ਕਰਾ ਦਈਏ ਸਫਾਈ, ਹੈ ਨਾ ਰਾਜੂ?
ਹਾਂਜੀ ਹਾਂਜੀ, ਪਿੰਡ ਤੋਂ ਵਧੀਆ ਵੱਧ ਤੋਂ ਵੱਧ ਸਫਾਈ ਹੋਣੀ ਚਾਹੀਦੀ।
ਆ ਤੇਰੀ ਲਾ।
ਚੱਕ ਦੇਣੀ ਆ, 15 ਦਿਨਾਂ 'ਚ ਛੱਪੜ ਖਾਲੀ ਕਰ ਦੇਣਾ ਇਹ।
ਇੱਧਰ ਰੱਖ। ਨਹੀਂ ਰੀਸਾਂ ਮੁੰਡਿਓ, ਨਹੀਂ ਰੀਸਾਂ। ਕੰਮ ਕਹਿੰਦੇ ਐਂ ਪਟਕ ਪਟਕ ਹੋਈ ਜਾਣੇ ਆ। ਲੈ ਯਾਰ, ਆਈਸਕ੍ਰੀਮ ਕਿੱਥੋਂ ਲੈ ਕੇ ਆਇਆ ਓਏ? ਚੱਕ। ਲੈ ਬਈ, ਆਪਣੇ ਵਲੌਗ ਜਿਹਨੂੰ ਜਿਹਨੂੰ ਚੰਗੇ ਲੱਗਦੇ ਆ, ਲਾਈਕ ਜ਼ਰੂਰ ਕਰਿਆ ਕਰੋ। ਤੇ ਪਿੰਡ 'ਚ ਕੰਮ ਜਿਹੜੇ ਚੱਲੀ ਜਾਂਦੇ ਆ, ਵੇਖੋ ਸਾਹਮਣੇ ਬਾਈ। ਹਾਂ ਬਈ, ਜੇ ਪਿੰਡ JCB ਆਈ ਹੋਵੇ ਤੇ ਪਿੰਡ ਦੇ ਬੰਦੇ ਨਾ ਖੜ ਕੇ ਵੇਖਣ ਤੇ ਕਹਿੰਦੇ ਹੁੰਦੇ ਪਿੰਡ ਹੀ ਨਹੀਂ ਵੱਜਦਾ। ਲੈ ਫਿਰ ਇੱਧਰ ਝਾਕੀ ਜਾਂਦੇ ਬੰਦੇ ਸਾਰੇ, JCB ਇੰਨੀ ਇੱਧਰ ਲੱਗੇ ਪਏ, ਸਾਰਿਆਂ ਦੀ ਟਿਕਟ ਗਈ JCB ਇੰਨੀ। ਹੈਂ, ਇੱਧਰ ਵੇਖ।